ਦਸ ਲੱਖ ਦੀ ਲਾਟਰੀ ਦਾ ਵਿਜੇਤਾ ਗਾਇਬ, ਲੱਭਣ ਲਈ ਲੱਡੂ ਵੰਡੇ ਗਏ ਤੇ ਢੋਲ ਵਜਾਏ ਗਏ। ਤੁਹਾਨੂੰ ਦੱਸ ਦਈਏ, ਘੰਟਾ ਘਰ ਨੇੜੇ ਪਨੋਟ ਲਾਟਰੀ ਵਾਲਿਆਂ ਨੇ ਲਾਟਰੀ ਵਾਲਾ ਨੰਬਰ ਦਿਖਾਕਰ ਪੋਸਟਰ ਹੱਥਾਂ ਵਿੱਚ ਫੜ ਕਰ ਕੀਤੀ ਅਪੀਲ ਕਿ ਜਿਹਦੀ ਦਸ ਲੱਖ ਦੀ ਲਾਟਰੀ ਲੱਗੀ ਹੈ, ਉਹ ਇੱਥੋਂ ਆ ਕੇ ਆਪਣਾ ਇਨਾਮ ਲਿਜਾ ਸਕਦਾ ਹੈ। ਤੁਸੀਂ ਵੀ ਦੇਖੋ ਪੂਰੀ ਰਿਪੋਰਟ।
ਢੋਲ ਵਜਾਏ ਕਿਸ ਖੁਸ਼ੀ 'ਚ?
ਹਾਂਜੀ, ਢੋਲ ਦੋ ਖੁਸ਼ੀਆਂ ਨੇ ਜੀ।
ਢੋਲ ਕਿਉਂ ਵਜਾਏ?
ਇੱਕ ਤਾਂ ਸਾਡੇ ਕੋਲ ਪ੍ਰਾਈਜ਼ ਲੱਗੇ ਨੇ ਰਿਜ਼ਲਟ ਦੇ ਵਿੱਚ, ਇੱਕ ਦਾ ਵੈਸਟ ਬੰਗਾਲ ਕੇ ਉਹ ਇੱਕ ਪਾਸੀ ਆ, ਦੂਜਾ ਸੀ ਮੋਦੀ ਵਾਂਗੂ ਬਹੁਮਤ ਲੈਤੀ ਆ। ਭਨੋਟ ਇੰਟਰਪ੍ਰਾਈਜ਼ ਦਾ ਸੈਕਿੰਡ ਵੀ ਆ, ਥਰਡ ਵੀ ਆ ਤੇ ਸੇਲਰ ਪੱਟ ਲੋਟਰੀ ਤੇ ਇੱਕ ਦੂਸਰੀ ਤੋਂ ਸੇਲਰ ਆ ਸਟਾਰ ਲੋਟਰੀ, ਉਹਦੀ ਖੁਸ਼ੀ ਚ ਢੋਲ ਨੇ। ਦੂਜਾ ਸੀ ਲੋਕਾਂ ਨੂੰ ਅਹ, ਢੋਲ ਵੱਜ ਕੇ ਅਨਾਉਂਸ ਕਰ ਰਹੇ ਵੀ ਸੱਤ ਕਰੋੜ ਆ ਰਿਹਾ, ਜਲਦੀ ਆਪਣੀ ਆਪਣੀ ਟਿਕਟ ਪਾ ਲਓ, ਜਿਹਦਾ ਡਰਾਅ ਸੋਲਾਂ ਅਗਸਤ ਨੂੰ। ਹੋਰ ਦੱਸੋ।
ਪੰਡਤ ਜੀ, ਜਿਹੜੀ ਭਵਿੱਖਬਾਣੀ ਕਰਦੇ ਹੋ ਉਹਦੇ 'ਚ ਹੀ ਨਿਕਲੀ, ਕਿੱਧਰ ਤੋਂ ਚਲੀ ਗਈ ਹੈ?
ਦੇਖੋ ਜੀ, ਜਿਹੜੀ ਜਿਹੜੀ ਲੋਟਰੀ ਮੇਰੇ ਕੋਲ ਨਿਕਲੇ, ਮੇਰੀ ਭਵਿੱਖਬਾਣੀ ਜੀ ਨਿਕਲਦੀ ਆ, ਬਾਕੀ ਕਈਆਂ ਦੇ ਮੇਰੇ ਅ, ਹੋਰ ਅ, ਕਾਊਂਟਰਾਂ ਤੋਂ ਕਈਆਂ ਦੀ ਟਿਕਟਾਂ ਨਿਕਲਦੀਆਂ ਨਾ, ਤਾਂ ਉਹ ਭਵਿੱਖਬਾਣੀ ਸੱਚ ਹੁੰਦੀ ਆ, ਪਰ ਉਹ ਨਾਂ ਬਦਲ ਲੈਂਦੇ ਨੇ। ਉਹ ਸਾਡੇ ਕੋਲ ਉਹ ਵੀ ਅਸੀਂ ਦੇਖੇ ਨੇ, ਪਰ ਇਹ ਸਾਡੀ ਭਵਿੱਖਬਾਣੀ ਸੱਚ ਹੁੰਦੀ।
ਨਹੀਂ, ਉਹੀ ਗੱਲ ਮੈਂ ਪੁੱਛਿਆ, ਜਿਹੜੇ ਦੂਸਰੇ ਕਾਊਂਟਰਾਂ ਤੋਂ ਲੈਂਦੇ ਨੇ ਉਹ ਭਵਿੱਖਬਾਣੀ ਵੀ ਸੱਚ ਹੁੰਦੀ ਜਿਹੜੀ ਤੁਹਾਡੀ ਕਹੀ ਹੁੰਦੀ?
ਉਹ ਨਾਲ ਦੀ ਕਈ ਵਾਰ ਬੱਚੇ ਨੂੰ ਖੜਾ ਲਾਉਂਦੇ ਨੇ ਜਾਂ ਆਪਦੀ ਵਾਈਫ ਨੂੰ ਖੜਾ ਦਿੰਦੇ, ਅਸੀਂ ਆਪਣੀ ਵਾਈਫ ਦੇ ਨੂੰ ਦੇਖਦੇ ਹਾਂ ਉੱਥੇ ਸੀਲਰ ਜਾਂ ਕੋਈ ਹੈ ਨਾ ਹੋਰ ਆਪਣੇ ਆਹ ਕਹਿ ਦਿੰਦੇ ਨੇ ਵੀ ਤੁਸੀਂ ਇਹ ਕਿਹੋ ਹੀ ਆਪਣੀ ਚੀਜ਼ ਨੂੰ ਆਪਣੇ ਵੀ ਮੈਂ ਆਪਣੀ ਵਾਈਫ ਦੇ ਨਾਂ ਤੇ ਪਾਈ ਸੀ ਜਾਂ ਇਹ ਨਾਂ ਤੇ ਪਾਈ ਸੀ ਵੀ ਬਾਰਡਰ ਦੇ ਲੋ ਝੂਠਾ ਸਾਬਤ ਹੈ। ਪਰ ਪਰਮਾਤਮਾ ਦੀ ਕਿਰਪਾ ਦੇਖੋ ਜੀ, ਮੈਂ ਅੱਗੇ ਵੀ ਮੈਂ ਨਹੀਂ ਕਹਿੰਦਾ ਹੁੰਦਾ ਵੀ ਜਦ ਮੇਰੀ ਵਿਰੋਧਤਾ ਹੁੰਦੀ ਹੈ ਤਾਂ ਉਹਦਾ ਵਿਰੋਧ ਦਾ ਜਵਾਬ ਪਰਮਾਤਮਾ ਦਿੰਦਾ, ਤੇ ਇਸ ਵਾਰ ਵੀ ਦਸ ਲੱਖ ਨਾਲ ਪ੍ਰਾਈਜ਼ ਦਾ ਦਿੱਤਾ ਤੇ ਅਗਲੀ ਵਾਰ ਜੇ ਮੈਂ ਤਾਂ ਕਹਿੰਦਾ ਹੋਰ ਵਿਰੋਧਤਾ ਕਰਨ, ਮੈਂ ਕੰਮ ਤੇ ਟਾਈਮ ਸਿਰ ਆਊਂਗਾ।
ਇਹਨੂੰ ਫੜ ਸਹੀ ਤਰ੍ਹਾਂ, ਇਹਨੂੰ ਫੜ, ਇਹ ਹਿੱਲ ਜਾਣਾ ਫਿਰ।
ਹੁਣ ਜਦ ਵਿਰੋਧਤਾ ਹੁੰਦੀ ਨਾ, ਮੈਨੂੰ ਅੰਦਰੋਂ ਅੰਦਰ ਨੂੰ ਵੀ ਆਪਾਂ ਕੰਮ ਨਾ ਲਾਈਏ। ਅੱਗੇ ਗਿਆਰਾਂ ਵਜੇ ਆਉਂਦਾ ਸੀ ਤੇ ਇਸ ਵਾਰ ਦਸ ਵਜੇ ਆਉਣ ਲੱਗ ਗਿਆ। ਹੋਰ ਵਿਰੋਧਤਾ ਕਰਨ ਨੌ ਵਜੇ।
ਤੁਹਾਡੇ ਤੁਹਾਡੇ ਕਈ ਵਿਰੋਧੀ ਚੈਲੰਜ ਕਰਦੇ ਆ ਕਿ ਸਾਡੇ ਤੋਂ ਵੱਧ ਕਿਸੇ ਨੇ ਲੱਖਪਤੀ ਕਰੋੜਪਤੀ ਨਹੀਂ ਬਣਾਏ, ਉਹਦੇ ਬਾਰੇ ਕੀ ਕਹੋਗੇ?
ਬਾਈ ਜੀ, ਉਹਦਾ ਜਵਾਬ ਜੀ ਸਾਡੇ ਬਾਬੂ ਜੀ ਖੜੇ ਨੇ, ਇੱਕ ਸੌ ਪੈਂਹਠ ਤੋਂ ਵੱਧ ਕਰੋੜਪਤੀ ਬਣਾ ਚੁੱਕੇ ਨੇ, ਠੀਕ ਹੈ ਜੀ। ਤੇ ਦੂਜੀ ਗੱਲ, ਆਪਣੇ ਲੱਖਪਤੀ ਹਜ਼ਾਰ ਤੋਂ ਪਲੱਸ ਬਣਾ ਰਹੇ ਨੇ, ਠੀਕ ਹੈ। ਤੇ ਤੀਜੀ ਗੱਲ ਕਰੀਏ, ਉਹਨਾਂ ਨੇ ਸਟਾਕਿਸਟ ਦੀ ਗੱਲ ਕਰੀ ਸੀ, ਸੀਲਰ ਦੀ ਗੱਲ ਕਰੀ ਸੀ, ਡਾਇਰੈਕਟ ਕੋਈ ਸਟਾਕਿਸਟ ਨਹੀਂ ਬਣਿਆ, ਪਰ ਮੈਂ ਭਨੋਟ ਇੰਟਰਪ੍ਰਾਈਜ਼ ਦੇ ਕੋਲ ਕੰਮ ਕਰਦਾ, ਨਾ ਮੈਨੂੰ ਸਟਾਕ ਕਿਸ਼ਤ ਬਣਨ ਦੀ ਲੋੜ ਆ, ਕਿਉਂਕਿ ਮੇਰਾ ਜਿਹੜੀ ਵੀ ਕੋਈ ਪ੍ਰੋਬਲਮ ਹੁੰਦੀ ਮੇਰੀ ਸੋਲਵ ਹੋ ਜਾਂਦੀ, ਮੈਂ ਸਟਾਕਿਸਟ ਬਣ ਕੇ ਲੈਣਾ ਕੋਈ, ਠੀਕ ਹੈ ਜੀ।
ਮਾਈਕ ਪਕੜਨਾ।
ਤੇ ਦੂਜੀ ਗੱਲ, ਜੇ ਉਹ ਸਟਾਕਿਸਟ ਬਣੇ ਨੇ, ਫਿਰ ਸਟਾਕਿਸਟ ਨਾਲ ਮੁਕਾਬਲਾ ਕਰਨਾ, ਸੀਲਰ ਨਾਲ ਮੁਕਾਬਲਾ ਕਾਹਦੇ ਵਾਸਤੇ ਕਰ ਰਹੇ ਨੇ?
ਪੰਡਿਤ ਜੀ, ਕਿੰਨੇ ਦੀ ਲਾਟਰੀ ਸੀ ਤੇ ਕਿੰਨੇ ਦਾ ਨਾਮ ਨਿਕਲਿਆ ਤੇ ਕਿਹੜਾ ਸ਼ਖਸ ਹੈ?
ਦੋ ਸੌ ਰੁਪਏ ਦੀ ਟਿਕਟ ਹੈ ਜੀ, ਦਸ ਲੱਖ ਦਾ ਪ੍ਰਾਈਜ਼ ਲੱਗਿਆ ਜੀ ਤੇ ਪੰਜ ਲੱਖ ਦਾ ਪ੍ਰਾਈਜ਼ ਲੱਗਿਆ ਜੀ।
ਤੇ ਕਿਹੜੇ ਸ਼ਖਸ ਨੇ ਜਿਹਦਾ ਨਾਮ ਨਿਕਲਿਆ?
ਕੱਲ੍ਹ ਜੇ ਪਤਾ ਹੁੰਦਾ ਫਿਰ ਦੱਸ ਦਿੰਦੇ ਜੀ।
ਮਤਲਬ ਹਜੇ ਤੱਕ ਕੋਈ ਸ਼ਖਸ ਪਹੁੰਚ
ਕੋਈ ਨਾ ਜੀ, ਅਸੀਂ ਵੇਟ ਕਰ ਰਹੇ ਹਾਂ ਸਰ, ਆ ਜਾਏਗਾ ਜਲਦੀ। ਅਸੀਂ ਲਾਪਤਾ ਨਹੀਂ ਕਹਿ ਸਕਦੇ, ਅਸੀਂ ਲਾਪਤਾ ਕਹਿ ਰਹੇ, ਚਲੋ ਤੁਸੀਂ ਕਹਿ ਰਹੇ ਹੋ ਗੁੰਮਾ, ਪਰ ਅਸੀਂ ਉਹਦੀ ਵੇਟ ਕਰ ਰਹੇ ਹਾਂ, ਕਿਉਂਕਿ ਲਾਪਤਾ ਤਾਂ ਕਹੀਏ ਜੇਕਰ ਇੱਕ ਮਹੀਨੇ ਤੋਂ ਪਲੱਸ ਹੋਵੇ।
ਠੀਕ ਹੈ ਜੀ, ਵੈਲਿਡਿਟੀ ਪਈ ਆ ਉਹਦੀ, ਆ ਜਾਏਗਾ ਬੰਦਾ, ਵੇਟ ਕਰ ਰਿਹਾ। ਕਈ ਵਾਰ ਅਗਲਾ ਕਹਿੰਦਾ ਵੀ ਚੱਲ ਦੋ ਦਿਨ ਰੋਕੇ ਵਗ ਜਾਂਗੇ, ਰੱਖੜੀ ਦਾ ਹੁੰਦਾ ਅਗਲਾ। ਕਈ ਵਾਰ ਇਹ ਹੁੰਦਾ ਵੀ ਬੰਦੇ ਕੋਲ ਪਹੁੰਚ ਪਹਿਲਾਂ ਹੀ ਹੁੰਦੀ ਆ, ਕੋਈ ਗਰੀਬ ਬੰਦਾ ਹੁੰਦਾ ਨਾ, ਪਰ ਆ ਜਾਏਗਾ।
ਤੇ ਢੋਲ ਪੰਡਤ ਜੀ, ਉਹਨਾਂ ਲੋਕਾਂ ਨੂੰ ਜਵਾਬ ਨਹੀਂ ਜਿਹੜੇ ਕਹਿੰਦੇ ਸੀਗੇ ਪੰਡਤ ਕੋਲ ਨਾਮ ਨਹੀਂ ਨਿਕਲਦਾ, ਭਵਿੱਖਬਾਣੀ ਸੱਚ ਨਹੀਂ ਹੁੰਦੀ।
ਉਹ ਤਾਂ ਵੀਰੇ ਜਵਾਬ ਵਿਸਾਖੀ ਦੇ ਮਿਲ ਗਏ, ਜਦ ਉਹਨਾਂ ਨੇ ਇਹ ਵੀ ਬੋਲਿਆ ਸੀ ਵੀ ਸਾਰਾ ਢੋਲ ਵਜਾਈ ਜਾਂਦੇ ਨੇ, ਢੋਲ ਵਜੇ। ਬਾਕੀ ਮੈਂ ਕਿਸੇ ਦੀ ਕੰਟਰੋਵਰਸੀ 'ਚ ਨਹੀਂ ਆਉਣਾ ਚਾਹੁੰਦਾ, ਮੈਂ ਕਿਸੇ ਨੂੰ ਫੇਮ ਨਹੀਂ ਦੇਣਾ ਚਾਹੁੰਦਾ। ਜੇ ਕਿਸੇ ਨੇ ਕੋਈ ਕੰਟਰੋਵਰਸੀ ਕਰਨੀ ਹੈ ਤਾਂ ਪਰਮਾਤਮਾ ਦੀ ਕਿਰਪਾ ਨਾਲ ਟਾਈਮ ਬੰਨ ਲੈਣਾ। ਇੱਕ ਦਿਨ ਮੈਂ ਚਾਲੀ ਨੰਬਰ ਤੇ, ਇੱਕ ਦਿਨ ਉਹ ਆਪ ਬੈਠ ਕੇ ਟਿਕਟ ਵਿੱਚ ਦੇਖ ਲੈ ਕਿਹਦੇ ਰਾਸੀ ਜਾਂਦੇ ਆ।
ਉਹ ਤੇ ਕਹਿੰਦੇ ਉਹ ਤੇ ਕਹਿੰਦੇ ਪੰਡਤ ਸਿਰਫ ਤਿੰਨ ਰਾਸ਼ੀਆਂ ਬੁਲਾਉਂਦਾ ਵਾ, ਸ- ਸ- ਬਾਕੀ ਸਾਰੀ ਰਾਸ਼ੀਆਂ ਸਾਡੇ ਕੋਲ ਆਣ।
ਕੌਣ ਜੀ? ਮੈਂ ਤਾਂ ਲੋਕਾਂ ਦੇ ਪੈਸੇ ਬਚਾ ਰਿਹਾ, ਉਹ ਕਹਿੰਦੇ ਲੋਕਾਂ ਦੇ ਪੈਸੇ ਪੰਡਤ ਖਰਾਬ ਕਰ ਰਿਹਾ।
ਤੁਹਾਡੇ ਵਿਰੋਧੀ।
ਮੈਂ ਤਾਂ ਪੈਸੇ ਬਚਾ ਰਿਹਾ ਵੀ ਦੋ ਰਾਸੀ ਵਾਲੇ ਪਾ ਲਓ ਭਾਈ, ਸਾਰੇ ਟੱਬਰ ਦੇ ਨਾਂ ਤੇ ਨਾ ਪਾਓ। ਪਰ ਜੇਕਰ ਤੁਸੀਂ ਇਹ ਕਹਿ ਰਹੇ ਹੋ ਫਿਰ ਜੇ ਕਸਟਮਰ ਇਹ ਦੋ ਟਿਕਟਾਂ ਲੈਂਦਾ ਉਹਨੂੰ ਇੱਕ ਦੋ ਨਾ, ਜੇ ਦਸ ਲੈਂਦਾ ਉਹਨੂੰ ਇੱਕ ਦੋ ਵੱਧ ਦੋ ਨਾ। ਮੈਂ ਤਾਂ ਕਹਿੰਦਾ ਜਿੰਨੇ ਤੁਹਾਡੇ ਕੋਲ ਹੈਗੇ ਪਾਓ। ਬਾਈ ਜੀ ਇੱਕ ਗੱਲ ਸੁਣੋ, ਬੰਦੇ ਕੋਲ ਮੇਰੇ ਕੋਲ ਤਿੰਨ ਸੌ ਕਿਲੋਮੀਟਰ ਚੱਲ ਕੇ ਬੰਦਾ ਆਉਂਦਾ, ਉਹਨੂੰ ਮੈਂ ਦੋ ਸੌ ਵਾਲੀ ਟਿਕਟ ਦੇ ਕੇ ਮੋੜ ਦੂੰਗਾ। ਜੇਕਰ ਉਹਦੀ ਜੇਬ ਬਜਟ ਕਰਦੇ ਉਹਨੂੰ ਮੈਂ ਨਾਲ ਰੱਖੜੀ ਬੰਪਰ ਵੀ ਦੇ ਦੇਣਾ, ਨਾਲ ਦੋ ਹਜ਼ਾਰ ਵਾਲੀ ਵੀ ਦੇ ਦੇਣਾ, ਹਜ਼ਾਰ ਵਾਲੀ ਵੀ, ਅਗਲੇ ਦਾ ਫਾਇਦਾ ਕਰਿਆ। ਕਿਉਂਕਿ ਸਾਡੇ ਕੋਲ ਵੀਰੇ ਤਿੰਨ ਘੰਟੇ ਦੀ ਵੇਟਿੰਗ ਆ ਘੱਟੋ ਘੱਟ, ਤਾਂ ਕਰਕੇ ਅਸੀਂ ਕੰਬੋ ਪੈਕ ਪਾਉਣੇ ਆ ਤੇ ਲੋਕ ਸਾਡਾ ਕੰਬੋ ਪੈਕ ਪਸੰਦ ਕਰਦੇ ਨੇ ਤੇ ਪਾ ਰਹੇ ਨੇ। ਕੋਈ ਕਹਿੰਦਾ ਧੱਕੇ ਨਾਲ ਤਾਂ ਕੋਈ ਟਿਕਟ ਪਾ ਨਹੀਂ ਸਕਦਾ। ਬਾਕੀ ਜੇ ਕਿਸੇ ਨੇ ਮੁਕਾਬਲਾ ਕਰਨਾ, ਬਹਿ ਜੇ ਕੁਰਸੀ ਢਾ ਕੇ ਇੱਕ ਦਿਨ ਜਿਹਨੇ ਬਹਿਣਾ, ਦੇਖ ਲਾਂਗੇ ਪੰਡਤ ਵੱਧ ਪਾਉਂਦਾ ਜਾਂ ਘੱਟ ਪਾਉਂਦਾ ਤੇ ਲਾਈਨ ਕਿਹਦੇ ਲੱਗਦੀ ਹੈ।
ਪੰਡਤ ਪੰਡਤ ਜੀ, ਸੇਲ ਵਧਾਉਣ ਦਾ ਤਰੀਕਾ ਨਹੀਂ ਹੈ ਢੋਲ ਵਜਾ ਕੇ ਤੁਸੀਂ ਰਾ-
ਪੰਡਤ ਜੀ ਕੋ
ਬਾਈ ਜੀ ਮੇਰੀ ਇੱਕ ਦੇਖੋ ਜੀ, ਮੇਰੀ ਬਾਈ ਜੀ ਮੇਰੀ ਚੜਾਈ ਫੁੱਲ ਆ, ਮੈਨੂੰ ਮੇਰੇ ਪਰਮਾਤਮਾ ਤੇ ਭਰੋਸਾ।
ਰਾਖੀ ਵਾਰੀ ਵੇਚਣਾ ਚਾਹੁੰਦੇ ਹੋ।
ਜਦ ਕਿਸੇ ਦੀ ਵਿਰੋਧਤਾ ਹੁੰਦੀ ਆ ਤਾਂ ਉਹਦੀ ਚੜਾਈ ਹੁੰਦੀ ਆ। ਉਹਨਾਂ ਨੂੰ ਬੋਲਣਾ ਚਾਹੀਦਾ ਸੀ ਮੇਰੇ ਬਾਊ ਜੀ ਦੇ ਖਿਲਾਫ, ਸਟਾਕਿਸਟ ਵਿੱਚ ਬਾਈ ਸਟਾਕਿਸਟ। ਜਦ ਇੱਕ ਸਟਾਕਿਸਟ ਸੇਲਰ ਦੇ ਖਿਲਾਫ ਬੋਲ ਰਿਹਾ ਤਾਂ ਸੇਲਰ ਦੀ ਚੜਾਈ ਹੈ ਜੀ, ਠੀਕ ਹੈ ਨੀ? ਤੇ ਸੇਲਰ ਜੇਕਰ ਸਟਾਕਿਸਟ ਦੇ ਖਿਲਾਫ ਬੋਲਦਾ ਫਿਰ ਉਹ ਵੀ ਆਪਣੇ ਆਪ ਚੜਾਈ ਆ। ਪਰ ਮੈਂ ਬੋਲਣਾ ਨਹੀਂ ਚਾਹੁੰਦਾ ਸੀ, ਬੁਲਾਤਾ ਲੁਧਿਆਣੇ ਵਾਲੇ ਪੱਤਰਕਾਰ ਬੁਲਾ ਦਿੰਦੇ ਨੇ।
ਕੁੱਲ ਮਿਲਾ ਕੇ ਪੰਡਤ ਜੀ ਨਵੰਬਰ ਤੱਕ ਕੁੰਭ ਦੇ ਕੰਨੇ ਹੀ ਚੱਲੂ।
ਹਾਂਜੀ ਪੱਕਾ ਚੱਲੂਗੀ, ਅੱਗੇ ਮੂਹਰੇ ਦੇਖ ਲਿਓ ਤੁਹਾਡਾ ਕੀ ਬਣਦਾ। ਤੁਸੀਂ ਹੁਣ ਵੀ ਰਿਜ਼ਲਟ ਚੈੱਕ ਕਰੋ, ਮੈਨੂੰ ਕੋਈ ਗਲਤ ਗੱਲ ਕਰਕੇ ਦਿਖਾ ਦੇ ਵੀ। ਆ ਤੁਹਾਡੇ ਸਾਹਮਣੇ ਪਿਆ ਗੋਪਾਲ ਲੋਟਰੀ ਦੀ ਕੀ ਬਣਦੀ ਆ ਜੀ, ਕੁੰਭ ਬਣਦੀ ਆ, ਪੰਡ ਲੋਟਰੀ ਕੰਨਿਆ ਬਣਦੀ ਆ ਤੇ ਨੀਚੇ ਸਟਾਰ ਲੋਟਰੀ ਕੁੰਭ ਬਣਦੀ ਆ। ਦੱਸੋ ਕਿੱਥੇ ਗਲਤ ਹੈ ਜੀ? ਮੈਂ ਨਹੀਂ ਕਹਿੰਦਾ ਵੀ ਮੈਂ ਕੋਈ ਬਾਬਾ ਜਾਂ ਸੰਤ ਆ। ਮੈਂ ਦੇਖੋ ਜਿਵੇਂ ਆਪਣਾ ਮਨ ਕਹਿੰਦਾ ਜਾਂ ਕੋਈ ਜੋਤ ਦੇ ਹਿਸਾਬ ਨਾਲ ਮੇਰੇ ਬ੍ਰਦਰ ਨੇ ਉਹਨੇ ਸ਼ਾਸਤਰੀ ਚਾਰੀ ਕਰੀ, ਉਹਨਾਂ ਤੋਂ ਉਸ ਹਿਸਾਬ ਨਾਲ ਲਾਈਟ ਵੀ ਟਾਈਮ ਕਿਹਦਾ ਚੰਗਾ ਚੱਲ ਰਿਹਾ, ਕਿਹੜੀ ਰਾਸ਼ੀ, ਉਸ ਹਿਸਾਬ ਨਾਲ ਅਸੀਂ ਬੋਲਦੇ ਹਾਂ ਤੇ ਪਰਮਾਤਮਾ ਦੀ ਕਿਰਪਾ
ਕੁੱਲ ਮਿਲਾ ਕੇ ਇਸ ਵਾਰ ਫਿਰ ਭਵਿੱਖਬਾਣੀ ਸੱਚ ਸੱਚ ਸਾਬਤ ਹੋਈ।
ਸੱਚ ਸਾਫ਼ ਹੋਈ ਤੇ ਅੱਗੇ ਵੀ ਹੋਊਗੀ।
ਠੀਕ, ਆਜੋ ਭਨੋਟ ਸਾਹਿਬ।
ਓਕੇ, ਲਾਓ ਆ ਜਾਓ।
ਭਨੋਟ ਸਾਹਿਬ, ਇਸ ਵਾਰ ਫਿਰ ਢੋਲ ਵਜਾਦੇ ਨੇ।
ਦੇਖੋ ਸਰ, ਭਨੋਟ ਇੰਟਰਪ੍ਰਾਈਜ਼ਸ ਲੁਧਿਆਣਾ ਤੋਂ ਬਹੁਤ ਸਾਰੇ ਕਰੋੜਪਤੀ, ਲੱਖਪਤੀ ਬਣ ਚੁੱਕੇ ਨੇ ਔਰ ਬਣਦੇ ਰਹਿੰਦੇ ਨੇ। ਲੋਕਾਂ ਦਾ ਵਿਸ਼ਵਾਸ ਆ ਤੇ ਲੋਕਾਂ ਦਾ ਪਿਆਰ ਆ। ਸਾਡਾ ਨੈਟਵਰਕ ਆਲ ਓਵਰ ਪੰਜਾਬ ਦੇ ਵਿੱਚ ਸਾਰੇ ਜਗ੍ਹਾ ਤੇ ਛੋਟੇ ਮੋਟੇ ਜਿੰਨੇ ਵੀ ਰਿਟੇਲਰਸ ਨੇ ਸਾਡੇ ਥਰੂ ਸਮਾਲ ਸੇਲ ਅਪਰੋਕਸੀਮੇਟ ਇੱਕ ਸੌ ਪੈਂਹਠ ਤੋਂ ਵੱਧ ਸਾਡੇ ਕੋਲ ਕਰੋੜਪਤੀ। ਔਰ ਅਗਰ ਅਸੀਂ ਫਸਟ ਪ੍ਰਾਈਜ਼ ਦੀ ਗੱਲ ਕਰੀਏ, ਮੇਰਾ ਖਿਆਲ ਆ ਕੋਈ ਵੀ ਇਹੋ ਜਿਹੀ ਲਾਟਰੀ ਜਿਹਦੇ ਥਰੂ ਜਿਹੜਾ ਫਸਟ ਪ੍ਰਾਈਜ਼ ਸਾਡੇ ਥਰੂ ਨਹੀਂ ਹਿੱਟ ਹੋਇਆ, ਚਾਹੇ ਉਹ ਪੰਜ ਲੱਖ ਦਾ, ਚਾਹੇ ਦਸ ਲੱਖ ਦਾ, ਚਾਹੇ ਉਹ ਇੱਕੀ ਲੱਖ ਦਾ, ਚਾਹੇ ਉਹ ਇੱਕ ਕਰੋੜ ਦਾ, ਚਾਹੇ ਡੇਢ ਕਰੋੜ ਦਾ, ਢਾਈ ਕਰੋੜ ਦਾ, ਇਵਨ ਪੰਜ ਕਰੋੜ ਤੱਕ ਦੇ ਪ੍ਰਾਈਜ਼ ਸਾਡੇ ਰਿਟੇਲ ਨੈਟਵਰਕ ਜਿਹੜੇ ਸਾਡੇ ਸੈਲਰਸ ਨੇ ਆਲ ਓਵਰ ਪੰਜਾਬ ਦਾ, ਉਹਦੇ ਥਰੂ ਸਾਡੇ ਥਰੂ ਵਿਕੇ ਨੇ ਔਰ ਲੱਗੇ ਨੇ। ਔਰ ਲੋਕਾਂ ਦਾ ਵਿਸ਼ਵਾਸ ਆ, ਰਿਟੇਲਰਸ ਦਾ ਵਿਸ਼ਵਾਸ ਆ, ਕਿਉਂਕਿ ਸਾਡਾ ਕੰਮ ਟਰਾਂਸਪੇਰੈਂਸੀ ਦਾ। ਪੰਡਤ ਲੋਟਰੀ ਏਜੰਸੀ ਕਾਫੀ ਵਿਵਾਦਾਂ ਦਾ ਵਿੱਚ ਰਹੀ ਆ, ਕਿਉਂਕਿ ਇਹ ਇਹਨਾਂ ਦਾ ਇੱਕ ਆਪਣਾ ਰੋਡ ਮੈਪ ਆ, ਇੱਕ ਐਸਟ੍ਰੋਲੋਜੀ ਤੇ ਬਿਲੀਵ ਕਰਕੇ ਆਪਣਾ ਕਰਦੇ ਨੇ। ਜੇ ਅਸੀਂ ਐਸਟ੍ਰੋਲੋਜੀ ਦੀ ਗੱਲ ਕਰੀਏ, ਸਵੇਰੇ ਤੁਸੀਂ ਚੈਨਲ ਓਪਨ ਕਰਦੇ ਹੋ, ਚਾਹੇ ਉਹ ਆਜ ਤੱਕ ਹੋਵੇ, ਚਾਹੇ ਇੰਡੀਆ ਟੀਵੀ ਹੋਵੇ, ਸਭ ਤੋਂ ਪਹਿਲਾਂ ਜੋਤਸ਼ੀ ਉੱਥੇ ਬੈਠੇ ਨੇ। ਅਗਰ ਆਪਾਂ ਕਹੀਏ ਐਸਟ੍ਰੋਲੋਜੀ, ਐਸਟ੍ਰੋਲੋਜੀ ਇੱਕ ਸਾਇੰਸ ਆ। ਜਿਹੜੇ ਲੋਕ ਉਹਨਾਂ ਨੂੰ ਬਲੀਵ ਕਰਦੇ ਨੇ, ਜਿਹੜੇ ਲੋਕਾਂ ਨੂੰ ਵਿਸ਼ਵਾਸ ਆ, ਉਹਨਾਂ ਲਈ ਮੋਸਟ welcome ਆ ਇਹਦੇ ਵਿੱਚ ਵੀ ਉਹ ਆ ਕੇ ਆਪਣੇ ਉਹਦੇ ਮੁਤਾਬਕ ਟਿਕਟ, ਆਪਣੀ ਰਾਸ਼ੀ ਦੇ ਮੁਤਾਬਕ ਆਪਣਾ ਅਹ, ਕਹਿੰਦੇ ਨੇ ਕ- ਕੋਈ ਨਿਊਮੈਰੀਕਲ ਨੰਬਰ ਆ, ਜੋ ਉਹਨਾਂ ਦੀ ਕੈਲਕੂਲੇਸ਼ਨ ਆ, ਉਹਨੂੰ ਦੇਖ ਕੇ ਉਹ ਲੈ ਸਕਦਾ। ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਗ੍ਰਾਹਕ ਨੂੰ ਸਾਡੇ ਵੱਲੋਂ ਜਾਂ ਸਾਡੇ ਪੰਡਤ ਲੋਟਰੀ ਏਜੰਸੀ ਵੱਲੋਂ ਕਿਸੇ ਵੀ ਤਰ੍ਹਾਂ ਦੀ ਕਾਲਿੰਗ ਨਹੀਂ ਕੀਤੀ ਜਾਂਦੀ ਵੀ ਤੁਸੀਂ ਆਓ, ਕਮ here and ticket ਸਾਡੇ ਕੋਲ ਪਾਓ। ਭਨੋਟ ਇੰਟਰਪ੍ਰਾਈਜ਼ਸ ਨੇ ਤਾਂ ਹਮੇਸ਼ਾ ਇੱਕੋ ਹੀ ਗੱਲ ਕਹੀ ਆ ਕਿ ਤੁਸੀਂ ਕੋਈ ਵੀ ਟਿਕਟ, ਸਰਕਾਰ ਦੀ ਟਿਕਟ ਆ ਸਰ, ਸਾਡੀ ਟਿਕਟ ਨਹੀਂ। ਸਾਡੀ ਟਿਕਟ ਲੱਗਣ ਦੀ ਕੋਈ ਗਰੰਟੀ ਨਹੀਂ, ਜੋ ਗਰੰਟੀ ਆ ਸਰਕਾਰ ਨੇ ਦੇਣੀ ਆ। ਟਿਕਟ ਸਰਕਾਰ ਨੇ ਮਾਰਕੀਟ 'ਚ ਦੇਣੀ ਆ, ਸਰਕਾਰ ਨੇ ਪ੍ਰਾਈਸ ਫਿਕਸ ਕਰਨਾ, ਸਰਕਾਰ ਨੇ ਹੀ ਉਹਨੂੰ ਗਰੰਟਡ ਦੱਸਣਾ ਆ। ਸਾਡੀ ਕਿਸੇ ਤਰ੍ਹਾਂ ਦੀ ਕੋਈ ਗਰੰਟੀ ਨਹੀਂ, ਅਸੀਂ ਸਰਕਾਰ ਦੀਆਂ ਗੱਲਾਂ ਨੂੰ ਹੀ ਦੁਹਰਾਉਂਦੇ ਆ। ਜਿਵੇਂ ਕਿ ਹੁਣ ਉਹਨਾਂ ਨੇ ਪੰਜਾਬ ਗਵਰਨਮੈਂਟ ਨੇ ਅਹ, ਰਾਖੀ ਬੰਪਰ ਦਾ ਡਰਾ ਕੱਢਿਆ, ਸੱਤ ਕਰੋੜ ਰੁਪਏ ਦਾ ਡਰਾ ਕੱਢਿਆ।
ਟੋਪੀ ਆ ਗਈ ਤੇਰੀ ਵਿੱਚ।
ਜੇ ਆਮ ਆਪਾਂ ਆਮ ਗੱਲ ਕਰੀਏ ਤਾਂ ਲੋਕ ਕਹਿਣਗੇ ਕਿਹੜਾ ਪੰਜ ਸੌ ਰੁਪਏ 'ਚ ਸੱਤ ਕਰੋੜ ਰੁਪਏ ਦੇਣ ਲੱਗਾ, ਲੇਕਿਨ ਇਹ ਸੱਤ ਕਰੋੜ ਰੁਪਈਆ ਭਨੋਟ ਇੰਟਰਪ੍ਰਾਈਜ਼ ਨੇ ਨਹੀਂ ਦੇਣਾ ਸਰ। ਇਹ ਸੱਤ ਕਰੋੜ ਰੁਪਈਆ ਪੰਡਤ ਲੋਟਰੀ ਏਜੰਸੀ ਨੇ ਨਹੀਂ ਦੇਣਾ। ਇਹ ਸੱਤ ਕਰੋੜ ਰੁਪਈਆ ਜਿਹੜੇ ਸਾਡੇ ਗਰੀਬ ਸੈਲਰ ਪੰਜਾਬ ਦੇ ਵਿੱਚ ਬੈਠੇ ਨੇ, ਜਿਨ੍ਹਾਂ ਨੂੰ ਘਰ ਦੀ ਰੋਟੀ ਚਲਾਣੀ ਔਖੀ ਆ, ਜੇ ਉਹ ਕਹਿਣਗੇ ਵੀ ਉਹਨਾਂ ਨੇ ਦੇਣਾ, ਕਿਸੇ ਨੇ ਨਹੀਂ ਦੇਣਾ ਸਰ। ਇਹ it is the guarantee of the government. ਉਹ ਟਿਕਟ ਦੇ ਉੱਤੇ ਲਿਖਿਆ ਹੋਇਆ ਹੈ ਗਰੰਟਡ ਬਾਈ ਗਵਰਨਮੈਂਟ।
ਪੰਜਾਬ ਸਰਕਾਰ ਦੇ।
ਉਹ ਸਰਕਾਰ ਦੀ ਹੀ ਟਿਕਟ ਆ, ਅਸੀਂ ਸਿਰਫ ਆਪਣਾ ਛੋਟਾ ਜਿਹਾ ਮਾਰਜਨ ਲੈ ਕੇ ਟਿਕਟ ਸੇਲ ਕਰਦੇ ਆ। ਉਹਦਾ ਵੇ ਹੈ ਕੰਮ। ਅਗਰ ਕਿਸੇ ਬੰਦੇ ਨੂੰ ਐਸਟ੍ਰੋਲੋਜੀ ਤੇ ਵਿਸ਼ਵਾਸ ਹੈ, ਜ਼ਰੂਰ ਪੰਡਿਤ ਜੀ ਦੇ ਕੋਲ, ਨਹੀਂ ਤਾਂ ਸਾਰੇ ਆਲ ਓਵਰ ਪੰਜਾਬ 'ਚ ਸਰ ਸਾਡੇ ਰਿਟੇਲ ਕਾਊਂਟਰ ਤੇ ਕਿਤੋਂ ਵੀ ਟਿਕਟ ਪਰਚੇਜ਼ ਕਰ ਸਕਦੇ ਨੇ।
ਭਨੋਟ ਜੀ, ਪੰਡਤ ਹੱਥ ਦੇਖਦੇ ਚੰਗੇ ਲੱਗਦੇ ਨੇ, ਪੰਡਤ ਪੂਜਾ ਪਾਠ ਕਰਦੇ ਚੰਗੇ ਰਹੇ, ਹੁਣ ਤਾਂ ਲਾਟਰੀਆਂ ਨੂੰ ਵੀ ਪ੍ਰਮੋਟ ਕਰਨ ਲੱਗ ਪਏ ਨੇ।
ਨਹੀਂ ਸਰ, ਲਾਟਰੀ ਨੂੰ ਨਹੀਂ ਪ੍ਰਮੋਟ ਕਰਦੇ। ਉਹਨਾਂ ਨੇ ਲਾਟਰੀ ਨੂੰ ਨਹੀਂ ਕਿਹਾ। ਲਾਟਰੀ ਦੇ ਵਿੱਚ ਉਹਨਾਂ ਨੇ ਉਹ ਲੋਕ ਇਹ ਉਹ ਇਹ ਕਹਿ ਰਹੇ ਨੇ ਜਿਹੜੇ ਆਪਣੀ ਰਾਸ਼ੀ ਦੇ ਮੁਤਾਬਕ ਸਾਡੇ ਕੋਲ ਟਿਕਟ ਲੈਣਾ ਚਾਹੁੰਦੇ ਨੇ। ਕੋਈ ਅਗਲੇ ਦਾ ਕੋਈ ਲੱਕੀ ਨੰਬਰ ਹੈਗਾ ਆ, ਅਸੀਂ ਆਪਣੀ ਕੈਲਕੂਲੇਸ਼ਨ ਦੱਸ ਕੇ ਉਹਨਾਂ ਦਾ ਲੱਕੀ ਨੰਬਰ ਕੱਢ ਸਕਦੇ ਹਾਂ। ਸਪੋਜ਼ ਕਰ ਲਓ ਇਹ ਪੰਡਤ ਜੀ ਐਡੇ ਵੱਡੇ ਵਿਦਵਾਨ ਨਹੀਂ ਕਿ ਉਹ ਕਹਿ ਦੇਣ ਵੀ ਕੁੰਭ ਤੇ ਕੰਨਿਆ ਰਾਸ਼ੀ ਆ। ਤੁਸੀਂ ਕਿਸੇ ਵੀ ਐਸਟ੍ਰੋਲੋਜਿਸਟ ਦੇ ਕੋਲ ਚੱਲ ਜਾਓ, ਉਹ ਆਪਣਾ ਸਾਰਾ ਕੁਝ ਜਿਵੇਂ ਗ੍ਰਹਿਾਂ ਦੀ ਚਾਲ ਹੁੰਦੀ ਉਹ ਦੱਸਦੇ ਨੇ ਵੀ ਇਸ ਵੇਲੇ ਆ ਦੋ ਰਾਸ਼ੀਆਂ ਜਿਹੜੀਆਂ ਨੇ, ਉਹਨਾਂ ਦੇ ਵਿੱਚ ਅਗਰ ਅਸੀਂ ਕਿਸੇ ਜੂਏ 'ਚ ਪੈਸਾ ਲਗਾਉਂਦੇ ਆ, ਸਪੈਕੂਲੇਸ਼ਨ ਤੇ ਲਗਾਉਂਦੇ ਆ, ਤਾਂ ਉਹਨਾਂ ਦੇ ਚਾਂਸਸ ਵੱਧ ਨੇ। ਇਹਨਾਂ ਦਾ ਕਹਿਣ ਦਾ ਮਤਲਬ ਇਹ ਹੈ, ਅਗਰ ਕੁੰਭ ਔਰ ਕੰਨਿਆ ਰਾਸ਼ੀ ਵਾਲੇ ਲੋਕ ਜੋ ਇਸ ਵੇਲੇ ਦੀਆਂ ਪ੍ਰਸਥਿਤੀਆਂ ਬਣਦੀਆਂ ਨੇ ਉਹਦੇ ਵਿੱਚ ਟਿਕਟ ਪਰਚੇਜ਼ ਕਰਨ ਤਾਂ ਉਹਨਾਂ ਦਾ ਲੱਕ ਲੱਗ ਸਕਦਾ ਹੈ, ਲੇਕਿਨ ਗਾਰੰਟੀ ਕਿਸੇ ਦੀ ਨਹੀਂ ਸਰ, ਚਾਂਸਸ ਜ਼ਿਆਦਾ
ਚਲੋ ਅੱਛਾ, ਚਾਂਸ ਜ਼ਿਆਦਾ ਹੈ।
ਪਲੋਟ ਸਾਹਿਬ, ਲੱਗਦਾ ਸੱਤ ਕਰੋੜ ਵੀ ਲੱਗੂਗਾ।
ਮਤਲਬ। ਸਰ ਬਿਲਕੁਲ ਲੱਗੇਗਾ ਜੀ। ਸੱਤ ਕਰੋੜ ਆਮ ਜਨਤਾ 'ਚ, ਆਮ ਪਬਲਿਕ ਦੇ ਵਿੱਚ ਕਿਸੇ ਵੀ ਥਾਂ ਤੇ ਲੱਗ ਸਕਦਾ ਹੈ ਔਰ ਕਿਸੇ ਵੀ ਪਰਚੇਜ਼ ਦੀ ਟਿਕਟ ਤੋਂ ਲੱਗ ਸਕਦਾ ਹੈ, ਔਰ ਅਸੀਂ ਉਹਦੇ ਸਾਕਸ਼ਾਤ ਗਵਾਹ ਹਾਂ।
ਬਸ ਸਰਾਣਾ ਜੀ।
ਸਾਡੇ ਥਰੂ ਤੁਸੀਂ ਕਿਸੇ ਵੀ ਥਾਂ ਤੋਂ ਚੈੱਕ ਕਰ ਸਕਦੇ ਹੋ। ਸਾਡੇ ਥਰੂ ਇੱਕ ਸੌ ਪੈਂਹਠ ਔਨ ਰਜਿਸਟਰਡ ਹੈ ਕਿਸੇ ਕੰਪਨੀ ਕੋਲ, ਸਰਕਾਰ ਤੋਂ, ਕਿਤੋਂ ਮਰਜ਼ੀ ਚੈੱਕ ਕਰਾ ਲਓ ਸਰ। ਹਾਈਐਸਟ ਪ੍ਰਾਈਸ ਜਿਹੜੇ ਹਿੱਟ ਹੋਏ ਨੇ only and only Bhanot enterprise ਹੁੰਦੀ ਆ।
ਲੇਕਿਨ ਅਸੀਂ ਮੀਡੀਆ ਦੇ ਵਿੱਚ ਨਹੀਂ ਆਉਂਦੇ, ਬਹੁਤ ਘੱਟ ਆਉਂਦੇ ਆ। ਅਸੀਂ ਸਿਰਫ ਆਪਣੇ ਰਿਟੇਲਰ ਨੂੰ ਪ੍ਰਮੋਟ ਕਰਦੇ ਆ, ਪੰਡਿਤ ਜੀ ਨੂੰ ਪ੍ਰਮੋਟ ਕਰ ਰਹੇ ਆ ਕਿਉਂਕਿ ਇਹ ਲੋਕ ਇਹਨਾਂ ਨਾਲ ਜੁੜੇ ਹੋਏ ਨੇ। ਲੁਧਿਆਣਾ ਦੇ ਵਿੱਚ ਵੀ ਇੱਕ ਅਸੀਂ ਇਹਨਾਂ ਨੂੰ ਇੱਕ ਦਿਨ ਦਾ ਟਾਈਮ ਦਿੱਤਾ ਹੋਇਆ, ਉਹ ਇਸ ਕਰਕੇ ਦਿੱਤਾ ਹੋਇਆ ਕਿ ਲੋਕ ਉੱਥੇ ਤੱਕ ਪਹੁੰਚ ਨਹੀਂ ਕਰ ਸਕਦੇ। ਲੁਧਿਆਣਾ ਇੱਕ ਸੈਂਟਰਲ ਪੁਆਇੰਟ ਆ, ਅਦਰਵਾਈਜ਼ ਇਹ ਕਿਤੇ ਵੀ ਕੰਮ ਕਰ ਸਕਦੇ ਨੇ, ਇੱਕ ਦਿਨ ਬਠਿੰਡਾ ਵੀ ਜਾਂਦੇ ਨੇ। ਬਾਕੀ ਆਪਣੀ ਦੁਕਾਨ ਤੇ ਕੰਮ ਕਰਦੇ ਨੇ।
ਮੂੰਹ ਤੇ ਖਾਜ ਹੋ ਰਹੀ ਆ, ਕੀ ਕਰਾਂ?
ਮਲੇਰਕੋਟਲਾ ਸਾਰੇ ਬੰਦੇ ਜਾ ਕੇ ਇਹਨਾਂ ਕੋਲ ਟਿਕਟ ਪਰਚੇਜ਼ ਕਰਦੇ।